ਪਿਤ ਮਾਤ ਤਜੇ ਦੋ ਅੰਧ ਭੁਇੰ। ਸਰਵਨ ਨੇ ਆਪਣੇ ਦੋਹਾਂ ਅੰਨ੍ਹੇ ਮਾਤਾ ਪਿਤਾ ਨੂੰ ਧਰਤੀ ਉੱਤੇ ਛੱਡਿਆ। ਗਹਿ ਪਾਤਰ ਚਲਿਓ ਜਲ ਲੈਨ ਸੋਯੰ। ਅਤੇ ਆਪ ਬਰਤਨ ਫੜ ਕੇ ਜਲ ਲੈਣ ਲਈ ਚੱਲ ਪਿਆ। ਮੁਨ ਨੌ ਦਿਤ ਕਾਲ ਸਿਧਾਰ ਤਹਾ। ਸਰਵਣ ਮੁਨੀ ਕਾਲ ਦਾ ਪ੍ਰੇਰਿਆ ਉੱਥੇ ਚਲਾ ਗਿਆ। ਨਿਪ ਬੈਠ ਪਤ ਓਵਨ ਬਾਦ ਜਹਾ। ਜਿੱਥੇ ਦਸ਼ਰਥ ਰਾਜਾ ਮਚਾਨ ਬੰਨੀ ਬੈਠਾ ਸੀ। ਭਬਕੰਤ ਘਟੰ ਅਤ ਨਾਦ ਹੁਅੰ। ਪਾਣੀ ਭਰਨ ਨਾਲ ਘੜੇ ਤੋਂ ਭੱਕ ਭੱਕ ਦਾ ਨਾਦ ਹੋਇਆ। ਤੁਨ ਕਾਨ ਪਰੀ ਅਜ ਰਾਜ ਸੁਅੰ। ਤਾਂ ਅੱਜ ਰਾਜੇ ਦੇ ਪੁੱਤਰ ਦਸ਼ਰਥ ਦੇ ਕੰਨ ਵਿੱਚ ਉਹ ਆਵਾਜ਼ ਪਈ। ਗਹਿ ਪਾਨ ਸੋ ਬਾਨਹਿ ਧਾਨ ਤਨੰ। ਉਸ ਵੇਲੇ ਹੱਥ ਵਿੱਚ ਤੀਰ ਫੜ ਕੇ ਧਨੁਸ਼ ਵਿੱਚ ਖਿੱਚਿਆ। ਮ੍ਰਿਗ ਜਾਨ ਦਿਜੰ ਸਰ ਸੁਧ ਹਨੰ। ਅਤੇ ਹਿਰਨ ਸਮਝ ਕੇ ਬ੍ਰਾਹਮਣ ਨੂੰ ਮਾਰ ਦਿੱਤਾ। ਗਿਰ ਗਿਓ ਸੋ ਲਗੇ ਸਰ ਸੁਧ ਮੁਨੰ। ਤੀਰ ਲੱਗਦਿਆਂ ਹੀ ਮੁਨੀ ਡਿੱਗ ਪਿਆ। ਨਿਸਰੀ ਮੁਖ ਤੇ ਹਾਹਾਕਾਰ ਤੁਨੰ। ਉਸ ਦੇ ਮੂੰਹੋਂ ਹਾਹਾਕਾਰ ਦੀ ਆਵਾਜ਼ ਨਿਕਲੀ। ਮਿਰਗਨਾਥ ਕਹਾ ਨਿਪ ਜਾਏ ਲਹੈ। ਹਿਰਨ ਕਿੱਥੇ ਮਰਿਆ ਹੈ, ਇਹ ਜਾਣਨ ਲਈ ਰਾਜਾ ਤਲਾਅ ਦੇ ਦੂਜੇ ਕੰਢੇ ਗਿਆ। ਦਿਜ ਦੇਖ ਦਊ ਕਰ ਦਾਤ ਗਹਿ। ਅਤੇ ਬ੍ਰਾਹਮਣ ਨੂੰ ਵੇਖ ਕੇ ਰਾਜੇ ਨੇ ਦੋਵੇਂ ਹੱਥ ਦੰਦਾਂ ਨਾਲ ਦਬਾ ਲਏ। ਭਾਵ ਰਾਜਾ ਦੁੱਖ ਨਾਲ ਉਦਾਸ ਹੋ ਗਿਆ। ਸਰਵਣ ਬਾਚ। ਸਰਵਣ ਨੇ ਕਿਹਾ, ਕਛ ਪ੍ਰਾਨ ਰਹੇ ਤੇ ਮੱਧ ਤਨੰ। ਸਰਵਣ ਦੇ ਸਰੀਰ ਵਿੱਚ ਅਜੇ ਕੁਝ ਪ੍ਰਾਣ ਰਹਿੰਦੇ ਸਨ। ਨਿਕਰੰਤ ਕਹਾ ਜੀ ਬ੍ਰਿਪ ਨਿਰਪੰ। ਬ੍ਰਾਹਮਣ ਦੀ ਦੇਹ ਵਿੱਚੋਂ ਨਿਕਲਦਿਆਂ ਪ੍ਰਾਣਾਂ ਨੇ ਰਾਜੇ ਨੂੰ ਕਿਹਾ, ਮੁਰ ਤਾਤ ਰੂ ਮਾਤ ਨਿਰਚੱਛ ਪਰੇ। ਮੇਰੇ ਅੰਨੇ ਨਿਰਚੱਛ ਮਾਤਾ ਪਿਤਾ ਫਲਾਣੀ ਥਾਂ ਉੱਤੇ ਪਏ ਹਨ। ਤੇ ਪਾਨ ਪਿਆਏ ਨਿਰਪਾਦ ਮਰੇ। ਹੇ ਨੀਚ ਰਾਜੇ, ਉਹਨਾਂ ਨੂੰ ਪਾਣੀ ਪਿਲਾ ਦੇ। ਪਾਦੜੀ ਛੰਦ। ਬਿਨ ਚੱਛ ਭੂਪ ਦੋ ਤਾਤ ਮਾਤ। ਹੇ ਰਾਜਨ, ਮੇਰੇ ਦੋਵੇਂ ਮਾਤਾ ਪਿਤਾ ਅੱਖਾਂ ਤੋਂ ਅੰਨੇ ਹਨ, ਤੈਨੂੰ ਇਹ ਗੱਲ ਕਹਿੰਦਾ ਹਾਂ। ਤਿਨ ਦੇਹ ਪਾਨ ਤੋਹਿ ਕਹੋ ਬਾਤ। ਤੂੰ ਉਹਨਾਂ ਨੂੰ ਜਾ ਕੇ ਪਾਣੀ ਪਿਲਾ ਦੇ।
ਮਮ ਕਥਾ ਨਾ ਤਿਨ ਕਹਿਓ ਪ੍ਰਬੀਨ। ਹੇ ਸੁਜਾਨ, ਮੇਰੀ ਕਥਾ ਉਹਨਾਂ ਨੂੰ ਨਾ ਕਹੀਂ। ਸੁਨ ਮਰਿਓ ਪੁੱਤਰ ਤੇਉ ਹੋਹੇ ਛੀਨ। ਕਿਉਂਕਿ ਉਹ ਪੁੱਤਰ ਦਾ ਮਰਨਾ ਸੁਣਦਿਆਂ ਨਿਰਬਲ ਹੋ ਕੇ ਮਰ ਜਾਣਗੇ। ਇਹ ਭਾਤ ਜਬੈ ਦਿਜ ਕਹੈ ਬੈਨ। ਜਦੋਂ ਬ੍ਰਾਹਮਣ ਨੇ ਇਸ ਤਰ੍ਹਾਂ ਦੇ ਬਚਨ ਕਹੇ। ਜਲ ਸੁਨਤ ਭੂਪ ਚੋਐ ਚੱਲੇ ਨੈਣ। ਤਾਂ ਸੁਣਦਿਆਂ ਹੀ ਰਾਜੇ ਦੀਆਂ ਅੱਖਾਂ ਵਿੱਚੋਂ ਜਲ ਚੋਣ ਲੱਗਿਆ। ਤ੍ਰਿਗ ਮੋਹ ਜਿਨ ਸੋ ਕੀਨੋ ਕੁਕਰਮ। ਦਸ਼ਰਥ ਨੇ ਕਿਹਾ, ਮੈਨੂੰ ਧਿੱਕਾਰ ਹੈ ਜਿਸ ਨੇ ਅਜਿਹਾ ਮਾੜਾ ਕਰਮ ਕੀਤਾ ਹੈ। ਹਤ ਭਇਓ ਰਾਜ ਅਰ ਗਇਓ ਧਰਮ। ਜਿਸ ਕਰਕੇ ਰਾਜ ਨਸ਼ਟ ਹੋ ਗਿਆ ਹੈ ਅਤੇ ਧਰਮ ਭ੍ਰਿਸ਼ਟ ਹੋ ਗਿਆ ਹੈ। ਜਬ ਲਿਓ ਭੂਪ ਤਿਹ ਸਰ ਨਿਕਾਰ। ਜਦੋਂ ਰਾਜੇ ਨੇ ਉਸ ਦੀ ਦੇਹ ਵਿੱਚੋਂ ਤੀਰ ਕੱਢ ਲਿਆ, ਤਬ ਤਜੇ ਪ੍ਰਾਣ ਮੁਨ ਬਰ ਉਦਾਰ। ਤਦੇ ਮਹਾਨ ਮੁਨੀ ਨੇ ਪ੍ਰਾਣ ਤਿਆਗ ਦਿੱਤੇ। ਪੁਨ ਭਇਓ ਰਾਵ ਮਨ ਮੈਂ ਉਦਾਸ। ਫਿਰ ਰਾਜਾ ਮਨ ਵਿੱਚ ਉਦਾਸ ਹੋ ਗਿਆ। ਗ੍ਰਹਿ ਪਲਟ ਜਾਨ ਕੀ ਤਜੀ ਆਸ। ਅਤੇ ਘਰ ਨੂੰ ਪਰਤਣ ਦੀ ਆਸ ਹੀ ਛੱਡ ਦਿੱਤੀ। ਜੀ ਠਟੀ ਕੇ ਧਾਰੋ ਜੋਗ ਭੇਸ। ਮਨ ਵਿੱਚ ਧਾਰ ਲਿਆ ਕਿ ਯੋਗ ਭੇਸ ਨੂੰ ਧਾਰ ਲਵਾਂ। ਕਹੂੰ ਬਸੋ ਜਾਏ ਬਨ ਤਿਆਗ ਦੇਸ। ਅਤੇ ਦੇਸ਼ ਨੂੰ ਤਿਆਗ ਕੇ ਕਿਤੇ ਜੰਗਲਾਂ ਵਿੱਚ ਜਾ ਵਸਾਂ। ਕਿਹ ਕਾਜ ਮੋਰ ਯਹ ਰਾਜ ਸਾਜ। ਇਹ ਮੇਰਾ ਰਾਜ ਸਾਜ ਕਿਸ ਕੰਮ ਹੈ। ਦਿਜ ਮਾਰ ਕੀਓ ਜਿਨ ਅਸ ਕੁਕਾਜ। ਜਿਸ ਨੇ ਬ੍ਰਾਹਮਣ ਨੂੰ ਮਾਰ ਕੇ ਇਸ ਤਰ੍ਹਾਂ ਦਾ ਕੁਕਰਮ ਕੀਤਾ ਹੈ। ਇਹ ਭਾਤ ਕਹੀ ਪੁਨ ਨਿਰਪ ਪ੍ਰਬੀਨ। ਸੁਜਾਨ ਰਾਜੇ ਨੇ ਫਿਰ ਇਸ ਤਰ੍ਹਾਂ ਦੀ ਗੱਲ ਕਹੀ। ਸਭ ਜਗਤ ਕਾਲ ਕਰਮੈ ਅਧੀਨ। ਕਿ ਸਾਰੇ ਜਗਤ ਦੀ ਕਿਰਿਆ ਕਾਲ ਦੇ ਅਧੀਨ ਹੈ। ਅਬ ਕਰੋ ਕਛੂ ਐਸੋ ਉਪਾਏ। ਹੁਣ ਕੁਝ ਅਜਿਹਾ ਉਪਾਅ ਕਰਾਂ। ਜਾ ਤੇ ਸੋ ਬਚੈ ਤਿਹ ਤਾਤ ਮਾਏ। ਜਿਸ ਨਾਲ ਉਸਦੇ ਮਾਤਾ ਪਿਤਾ ਬਚ ਜਾਣ। ਭਰ ਲਿਓ ਕੁੰਭ ਸਿਰ ਪੈ ਉਠਾਏ। ਰਾਜੇ ਨੇ ਘੜੇ ਨੂੰ ਪਾਣੀ ਨਾਲ ਭਰ ਕੇ ਸਿਰ ਉੱਤੇ ਚੁੱਕ ਲਿਆ। ਤੈ ਗਇਓ ਜਹਾਂ ਦਿਜ ਤਾਤ ਮਾਏ। ਅਤੇ ਉੱਥੇ ਗਿਆ ਜਿੱਥੇ ਬ੍ਰਾਹਮਣ ਦੇ ਮਾਤਾ ਪਿਤਾ ਪਏ ਸਨ। ਜਬ ਗਇਓ ਨਿਕਟ ਤਿਨ ਕੇ ਸੂ ਧਾਰ। ਜਦ ਸਾਵਧਾਨੀ ਨਾਲ ਉਹਨਾਂ ਦੇ ਨੇੜੇ ਗਿਆ। ਤਬ ਲਖੀ ਦੁਹੂੰ ਤਿਹ ਪਾਵ ਚਾਰ। ਤਦ ਉਹਨਾਂ ਦੋਹਾਂ ਨੇ ਉਸਦੇ ਪੈਰਾਂ ਦੀ ਆਹਟ ਸੁਣ ਲਈ।
ਦਿਜ ਬਾਚ ਰਾਜਾ ਸੋ। ਬ੍ਰਾਹਮਣ ਨੇ ਰਾਜੇ ਪ੍ਰਤੀ ਕਿਹਾ। ਪਾਦੜੀ ਛੰਦ। ਕੈ ਕਹੋ ਪੁੱਤਰ ਲਾਗੀ ਅਵਾਰ। ਹੇ ਪੁੱਤਰ ਦੱਸ, ਦੇਰੀ ਕਿਉਂ ਲੱਗੀ ਹੈ? ਸੁਨ ਰਹਿਓ ਮੌਨ ਭੂਪਤ ਉਦਾਰ। ਇਹ ਸੁਣ ਕੇ ਭਲਾ ਰਾਜਾ ਚੁੱਪ ਕਰ ਰਿਹਾ। ਫਿਰ ਕਹਿਓ ਕਾਹੇ ਬੋਲਤ ਨਾ ਪੂਤ। ਬ੍ਰਾਹਮਣ ਨੇ ਮੁੜ ਕਿਹਾ, ਪੁੱਤਰ ਬੋਲਦਾ ਕਿਉਂ ਨਹੀਂ? ਚੁੱਪ ਰਹੇ ਲਾਜ ਲਹਿ ਕੈ ਕਸੂਤ। ਕਸੂਤੀ ਸਥਿਤੀ ਸਮਝ ਕੇ ਰਾਜਾ ਚੁੱਪ ਕਰ ਰਿਹਾ। ਨਿਪ ਦਿਓ ਪਾਨ ਤਿਹ ਪਾਨ ਜਾਏ। ਰਾਜੇ ਨੇ ਉਸਦੇ ਹੱਥ ਵਿੱਚ ਜਾ ਕੇ ਪਾਣੀ ਫੜਾ ਦਿੱਤਾ। ਚੱਕ ਰਹੇ ਅੰਧ ਤਿਹ ਕਰ ਛੁਹਾਏ। ਅੰਨਾ ਬ੍ਰਾਹਮਣ ਉਸਦੇ ਹੱਥਾਂ ਨੂੰ ਛੋਹ ਕੇ ਹੈਰਾਨ ਹੋ ਗਿਆ। ਕਰ ਕੋਪ ਕਹਿਓ ਤੂੰ ਆਹੇ ਕੋਏ। ਫਿਰ ਕ੍ਰੋਧ ਕਰਕੇ ਕਿਹਾ, ਸੱਚ ਦੱਸ ਤੂੰ ਕੌਣ ਹੈ? ਇਮ ਸੁਨਤ ਸ਼ਬਦ ਨਿਪ ਦਿਓ ਰੋਏ। ਇਸ ਤਰ੍ਹਾਂ ਦਾ ਬੋਲ ਸੁਣਦਿਆਂ ਹੀ ਰਾਜਾ ਰੋ ਪਿਆ। ਰਾਜਾ ਬਾਚ ਦਿਜ ਸੋ। ਰਾਜੇ ਨੇ ਬ੍ਰਾਹਮਣ ਪ੍ਰਤੀ ਕਿਹਾ। ਪਾਦੜੀ ਛੰਦ। ਹੋ ਪੁੱਤਰ ਘਾਤ ਤਵ ਬ੍ਰਾਹਮਨੇਸ। ਹੇ ਸ਼੍ਰੇਸ਼ਟ ਬ੍ਰਾਹਮਣ, ਮੈਂ ਤੇਰੇ ਪੁੱਤਰ ਦਾ ਘਾਤਕ ਹਾਂ। ਜਿਹ ਹਣਿਓ ਸਰਵਨ ਤਵ ਸੁਤ ਸੁਦੇਸ। ਜਿਸ ਨੇ ਤੇਰੇ ਸਰਵਨ ਪੁੱਤਰ ਨੂੰ ਆਪਣੇ ਦੇਸ਼ ਵਿੱਚ ਮਾਰਿਆ ਹੈ। ਮੈਂ ਪਰਿਓ ਸਰਣ ਦਸ਼ਰਥ ਰਾਏ। ਮੈਂ ਦਸ਼ਰਥ ਰਾਜਾ ਤੇਰੀ ਚਰਣੀ ਪਿਆ ਹਾਂ। ਚਾਹੋ ਸੋ ਕਰੋ ਮੋਹਿ ਬਿਪ ਆਏ। ਹੇ ਬ੍ਰਾਹਮਣ, ਜੋ ਕਰਨਾ ਚਾਹੋ ਉਹੀ ਮੇਰੇ ਨਾਲ ਵਰਤਾਓ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।